ਹਾਂਜੀ ਮਿੱਤਰੋ, welcome back to another video. ਤੇ ਆਪਾਂ ਆਏ ਸੀਗੇ ਸ਼੍ਰੀਲੰਕਾ 'ਚ, ਲੱਭਦੇ ਲੱਭਦੇ ਕੋਈ ਇੰਡੀਅਨ ਰੈਸਟੋਰੈਂਟ ਤੇ ਆਪਾਂ ਨੂੰ ਮਿਲ ਗਿਆ। ਤੇ ਇੱਥੇ ਮਹਿੰਗਾ ਬਹੁਤ ਹੈ ਪਰ ਸਮਾਨ। ਇਹ ਸਲਾਦ ਦੀ ਜਿਹੜੀ ਆਈ ਹੈ ਸਾਡੇ ਕੋਲ ਪਲੇਟ ਹੈਗੀ ਗ੍ਰੀਨ ਸੈਲਡ ਚਾਰ ਸੌ ਪੰਜਾਹ ਦਾ, ਠੀਕ ਹੈ। ਤੇ ਇਸ ਤੋਂ ਬਾਅਦ ਅਸੀਂ ਮੰਗਾਇਆ ਪਲੇਨ ਨਾਨ ਦੋ ਸੌ ਪੰਜਾਹ ਦਾ ਇੱਕ ਹੈ। ਮਿੱਤਰੋ, ਮਰਿੰਡੇ ਮੰਗਾਏ ਨੇ ਅਸੀਂ, ਇੱਕ ਸੌ ਅੱਸੀ ਦਾ ਇੱਕ ਪਿਆ।
ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ।
ਹੁਣ ਤਿੰਨ ਦਿਨਾਂ ਤੋਂ ਕੁਝ ਨਹੀਂ ਖਾਇਆ ਹੈਗਾ ਚੰਗਾ ਆ। ਤੇ ਦਿਖਾਣਾ ਤੁਹਾਨੂੰ ਮੈਂ ਇਹਦੀ ਸਬਜ਼ੀ ਦੇ ਰੇਟ। ਅਸੀਂ ਮੰਗਾਇਆ ਕੜਾਈ ਚਨਾ ਮਸਾਲਾ, ਇਹਦਾ ਰੇਟ ਦਿਖਾਵਾਂ ਕਿੰਨਾ ਹੈ, ਛੇ ਸੌ ਨੱਬੇ ਇਹ ਰੇਟ ਹੈ ਇਹਨਾਂ ਦਾ। ਇਸ ਤੋਂ ਬਾਅਦ ਹੈਗਾ ਨਾਨ ਵਗੈਰਾ ਜਿਹੜਾ ਹੈਗਾ ਉਹ ਅਲੱਗ ਤੋਂ, ਪਲੇਨ ਨਾਨ ਦੋ ਸੌ ਪੰਜਾਹ ਰੁਪਏ ਦਾ, ਠੀਕ ਹੈ। ਇਹ ਰਿਹਾ ਪਲੇਨ ਨਾਨ, ਬਟਰ ਨਾਨ ਦੋ ਸੌ ਨੱਬੇ, ਗਾਰਲਿਕ ਨਾਨ ਦੋ ਸੌ ਨੱਬੇ। ਮਤਲਬ ਯਾਰ ਚੱਕਿਆ ਪਿਆ ਰੇਟ ਜਮਾਂ ਫੁੱਲ। ਆਪਣੇ ਚਾਲੀ ਰੁਪਈਆਂ ਦੀ ਪਲੇਟ ਮਿਲਦੀ ਆ ਉੱਥੇ ਸੰਗਰੂਰ ਆ। ਚਾਲੀ ਰੁਪਈਆਂ 'ਚ ਕੀ ਹੁੰਦਾ, ਦੋ ਨਾਨ ਹੁੰਦੇ ਨੇ ਤੇ ਸਬਜ਼ੀ ਹੁੰਦੀ ਆ। ਇੱਥੇ ਸਿਰਾ ਕਰਾ ਰੱਖਿਆ ਇਹਨਾਂ ਨੇ ਜਮਾਂ। ਇੱਕ ਬੈਗ ਗੁੰਮ ਗਿਆ ਮੇਰਾ ਥੋੜ੍ਹਾ ਜਿਹਾ, ਉਹਦਾ ਚੱਕਰ ਹੋ ਰਿਹਾ ਮੈਨੂੰ। ਚਲੋ ਦੇਖਦੇ ਹਾਂ ਕੀ ਬਣਦਾ। ਖਾਣਾ ਤਾਂ ਪਊਗਾ, ਤਿੰਨ ਦਿਨ ਹੋ ਗਏ ਕੁਛ ਚੱਜ ਦਾ ਨਹੀਂ ਖਾਇਆ। ਕਦੇ ਬਿਸਕੁਟ ਖਾ ਕੇ ਸੌਂ ਗਏ, ਕਦੇ ਮੈਗੀ ਖਾ ਕੇ ਸੌਂ ਗਏ, ਅਸੀਂ ਟਾਈਮ ਪਾਸ ਕਰ ਰਹੇ ਹਾਂ ਕਿਉਂਕਿ ਮਿਲਿਆ ਹੀ ਨਹੀਂ ਹੈਗਾ ਇੰਡੀਅਨ ਜਿਹੜੇ ਪਾਸੇ ਅਸੀਂ ਸੀ। ਹੁਣ ਇੱਥੇ ਆਏ ਹਾਂ, ਇੱਥੇ ਮਿਲ ਗਿਆ ਸਾਨੂੰ ਜਿਹੜਾ ਕੁਝ ਵੀ ਹੈਗਾ। ਚਲੋ ਦੇਖਦੇ ਹਾਂ ਕੀ ਬਣਦਾ, ਕਿਹੋ ਜਿਹਾ ਟੇਸਟ ਹੈ। ਇੰਡੀਅਨ ਰੈਸਟੋਰੈਂਟ ਹੈ ਵੈਸੇ ਤਾਂ, ਚਲੋ ਦੇਖਦੇ ਹਾਂ। ਮਿੱਤਰੋ, ਮਰਿੰਡੇ ਮੰਗਾਏ ਨੇ ਅਸੀਂ, ਇੱਕ ਸੌ ਅੱਸੀ ਦਾ ਇੱਕ ਪਿਆ, ਠੀਕ ਹੈ। ਮਤਲਬ ਕਿੰਨੇ ਦਾ ਹੋ ਗਿਆ? ਬਹੁਤ ਐਕਸਪੈਂਸਿਵ ਹੈ ਯਾਰ, ਇੱਕ ਸੌ ਅੱਸੀ ਦਾ ਇਹ ਪਿਆ ਸਾਨੂੰ। ਤੇ ਇੱਥੇ ਮਹਿੰਗਾ ਬਹੁਤ ਹੈ ਪਰ ਸਮਾਨ। ਇਹ ਸਲਾਦ ਦੀ ਜਿਹੜੀ ਆਈ ਹੈ ਸਾਡੇ ਕੋਲ ਪਲੇਟ ਹੈਗੀ ਹੈ, ਇਹ ਹੈਗਾ ਸਲਾਦ ਕਿੱਥੇ ਇਹ ਗ੍ਰੀਨ ਸੈਲਡ ਚਾਰ ਸੌ ਪੰਜਾਹ ਦਾ, ਠੀਕ ਹੈ। ਤੇ ਇਸ ਤੋਂ ਬਾਅਦ ਅਸੀਂ ਮੰਗਾਇਆ ਪਲੇਨ ਨਾਨ ਦੋ ਸੌ ਪੰਜਾਹ ਦਾ ਇੱਕ ਹੈ, ਠੀਕ ਠੀਕ ਹੈ। ਤੇ ਇਸ ਤੋਂ ਬਾਅਦ ਆ ਗਿਆ ਕੜਾਈ ਚਨਾ ਮਸਾਲਾ, ਇਹ ਹੈਗਾ ਛੇ ਸੌ ਨੱਬੇ ਦਾ। ਮਤਲਬ ਕਿ ਮੋਟਾ ਮੋਟਾ ਕਹਿੰਦੇ ਹਾਂ ਅਸੀਂ ਤੇ ਤੇਈ ਚੌਵੀ ਸੌ ਦਾ ਖਾਣਾ ਖਾ ਲਾਂਗੇ ਅਸੀਂ ਲਾ ਇੱਥੋਂ। ਤੇ ਪਰ ਚਾਰ ਪੰਜ ਦਿਨ ਹੋ ਗਏ ਸੀ ਅਸੀਂ ਕੁਝ ਨਹੀਂ ਖਾਇਆ ਸੀਗਾ। ਇਹ ਹੋਟਲ ਦੀ ਲੋਕੇਸ਼ਨ ਵਗੈਰਾ ਸਾਰਾ ਕੁਝ ਦੱਸ ਦੂੰਗਾ ਜੇ ਕੋਈ ਸ਼੍ਰੀਲੰਕਾ ਆਉਂਦਾ। ਤੇ ਪਿਓਰ ਵੈਜੀਟੇਰੀਅਨ ਹੈ, ਇੱਥੇ ਕੋਈ ਨੌਨ ਵੈਜ ਵਗੈਰਾ ਨਹੀਂ ਮਿਲਦਾ, ਨਾ ਅਸੀਂ ਪਸੰਦ ਕਰਦੇ ਨੌਨ ਵੈਜ ਖਾਣਾ। ਤੇ ਸੈਲਡ ਵਗੈਰਾ ਆ ਗਿਆ, ਹਾਲੇ ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਗੇ। ਬਹੁਤ ਭੁੱਖ ਲੱਗ ਰਹੀ ਹੈ, ਪਿਛਲੇ ਚੌਵੀ ਚੌਵੀ ਨਹੀਂ ਪਿਛਲੇ ਅੜਤਾਲੀ ਘੰਟੇ ਤੋਂ ਕੁਝ ਵੀ ਚੱਜ ਦਾ ਨਹੀਂ ਖਾਇਆ ਮਤਲਬ ਕਿ। ਤੇ ਹੁਣ ਖਾਵਾਂਗੇ ਜਿਹੜਾ ਕੁਝ ਵੀ ਹੈਗਾ, ਨਾਨ ਵਗੈਰਾ ਮੰਗਾਏ ਤੇ ਰੱਜ ਕੇ ਖਾਵਾਂਗੇ। ਜਾਂ ਭੁੱਖ ਲੱਗੀ ਪਈ ਆ ਫੁੱਲ, ਰੱਜ ਕੇ ਜਾਵਾਂਗੇ ਡੱਕ ਕੇ। ਦੇਖਣ ਨੂੰ ਤਾਂ ਵਧੀਆ ਲੱਗ ਰਿਹਾ, ਬਾਕੀ ਦੇਖੋ ਜਦੋਂ ਆਊਗਾ।
How much time? No. ਇਹਨਾਂ ਦਾ ਇੱਕ ਵਰਕਰ ਜਿਹਾ ਆਇਆ ਤੇ ਬੋਲਦਾ, "Why are you taking video?" ਮੈਂ ਠੀਕ ਆ, ਓਕੇ। ਫਿਰ ਅਸੀਂ ਚੁੱਪ ਕਰਕੇ, ਕੋਈ ਨਹੀਂ, ਮੈਂ ਦੱਸਿਆ ਮੈਂ ਯੂਟਿਊਬਰ, ਇੰਨੇ ਇੰਨੇ ਮੇਰੇ ਫੋਲੋਅਰ ਨੇ, ਚੁੱਪ ਕਰਕੇ ਵਗ ਗਿਆ, ਠੀਕ ਆ। ਉਸ ਤੋਂ ਬਾਅਦ ਇਹਨੇ ਮੋਰਚਾ ਸੰਭਾਲਿਆ, ਇਹਨੇ ਬੁਲਾ ਲਿਆ ਉਹਨੂੰ ਦੁਬਾਰੇ ਵੀ ਕੋਈ ਪ੍ਰੋਬਲਮ ਹੈ ਤੈਨੂੰ, ਕੁਛ ਹੈ। ਮੇਰਾ ਹਿਸਾਬ ਐ ਸੀ, ਮੈਂ ਜਾ ਕੇ ਉਹਦੇ ਨਾਲ ਗੱਲ ਕਰਦਾ ਜਿਹੜਾ ਬੈਠਾ ਰਿਸੈਪਸ਼ਨ ਤੇ, ਤੇ ਉਹਦੇ ਨਾਲ ਗੱਲ ਵਗੈਰਾ ਕਰਦਾ ਵੀ ਕੀ ਹੈ ਕੀ ਨਾ, ਠੀਕ ਆ। ਇਹਦਾ ਮਤਲਬ ਉਹੀ ਜਿਵੇਂ ਸਰਦਾਰ ਬਣਿਆ ਕਰਦੇ ਨੇ, ਸਰਪੰਚ ਬਣਿਆ ਕਰਦੇ ਨੇ, ਉਸ ਹਿਸਾਬ ਦਾ ਕੰਮ ਸੀਗਾ ਵੀ ਹਾਂ ਕੀ ਆ ਕੀ ਨਹੀਂ, ਇਹ ਚੀਜ਼ ਆ। ਮੈਂ ਤੂੰ ਜਾਣ ਜਾਣਦਾ ਭਾਜੀ ਹਾਂ ਕੀ ਹੈ ਕੀ ਨਾ। ਕਹਿੰਦਾ ਸਾਡੀ ਬੋਡੀ ਲੈਂਗੁਏਜ ਇਹ ਕੀ ਇਹਦੀ
ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਬੋਡੀ ਲੈਂਗੁਏਜ, ਮੈਂ ਤੈਨੂੰ ਗਾਲ ਕੱਢਣ ਲੱਗਿਆ ਸੀਗਾ। ਅੱਧਾ ਘੰਟਾ ਹੋ ਗਿਆ ਬੈਠੇ। ਲਓ ਜੀ, ਆ ਗਈ ਸਾਡੀ ਥਾਲੀ, ਦੇਖਦੇ ਆ ਬਾਕੀ ਖਾ ਕੇ ਟੇਸਟ ਕਰਕੇ ਦੇਖਦੇ ਆ। ਪੰਦਰਾਂ ਮਿੰਟਾਂ ਵਾਂਗੂ ਹੋ ਗਿਆ। ਤੇ ਸਾਡੇ ਚਣੇ ਲੱਗ ਤਾਂ ਸਹੀ ਰਹੇ ਨੇ, ਬਾਕੀ ਖਾ ਕੇ ਵੇਖਾਂਗੇ। ਓਕੇ ਯਾਰ, ਠੀਕ ਲੱਗ ਰਿਹਾ, ਇਨਫ ਨੇ। ਚੱਲ ਦੇਖ ਕੇ ਖਾ ਲਾਂਗੇ, ਕੋਈ ਗੱਲ ਨਹੀਂ, ਮਹਿੰਗੇ ਨੇ।
कर लेंगे, गुजारा कर लेंगे भाई।
ਕਹਿੰਦੇ ਇੱਕ ਐਕਸਟਰਾ ਲੱਗਣ।
तुमने प्लेन मंगाई थी?
हाँ, उसमें दो सौ नब्बे का था। ठीक है।
थोड़ी मीठी लग रही है।
हाँ, मीठी नमक मंगा ले, ये तो दे देंगे। हम्म बोल उसको नमक दे दे।
नमक नमक से कड़वी हो जाएगी।
हम्म ਇੰਡੀਆ ਵਰਗਾ ਤਾਂ ਨਹੀਂ ਹੈਗਾ, ਪਰ ਸਹੀ ਹੈ। ਇੰਨੇ ਦਿਨ ਹੋ ਗਏ ਸੀ ਬਈ ਕੁਛ ਨਹੀਂ ਖਾਇਆ ਸੀ ਚੱਜ ਦਾ, ਸੌਂ ਲੱਗੇ, ਨਜ਼ਾਰਾ ਆ ਗਿਆ ਖਾ ਕੇ।
ਮਜ਼ਾ ਆਇਆ।
ਰੋਟੀ ਪਾਣੀ ਹੋ ਗਈ ਫਿਨਿਸ਼। ਆਪਾਂ ਦੇਖਦੇ ਹਾਂ ਬਿੱਲ ਇੱਕੀ ਸੌ ਪੰਜਾਹ ਦਾ। ਤਿੰਨ ਖਾਦੇ ਨਾਨ ਆ, ਇੱਕ ਪਲੇਟ ਛੋਲਿਆਂ ਦੀ ਸੀ ਤੇ ਇੱਕ ਸੈਲਡ ਸੀਗਾ। ਇੱਕੀ ਸੌ ਪੰਜਾਹ, ਮਤਲਬ ਕਿ ਇਹ ਇਹ ਰਿਹਾ ਇਹਦੀ ਲੋਕੇਸ਼ਨ ਹੈ, ਦੇਖ ਲਓ ਕਿੱਥੇ ਜੇ ਹੈ ਤੇ ਨੰਬਰ ਨੰਬਰ ਵੀ ਇਹਨਾਂ ਦਾ। ਆ ਸਕਦੇ ਹੋ ਜਿਹੜੇ ਵੀ ਸ਼੍ਰੀਲੰਕਾ ਆਉਂਦੇ ਨੇ ਤੇ ਆ ਸਕਦੇ ਨੇ ਇੱਥੇ। ਵਧੀਆ ਸੀਗਾ ਖਾਣਾ ਇੱਕਦਮ ਘੈਂਟ ਸੀ। ਮੂਨ ਸਟੋਨ, ਠੀਕ ਹੈ, ਆਪਾਂ ਆਏ ਸੀ ਇੱਥੇ ਤੇ ਦੇਖਣ ਲੱਗ ਰਹੇ ਹਾਂ ਇੱਥੇ ਵਧੀਆ ਵਧੀਆ ਚੀਜ਼ਾਂ, ਤੇ ਇਹ ਚੀਜ਼ਾਂ ਆਪਾਂ ਯੂਜ਼ ਕਰ ਸਕਦੇ ਹਾਂ ਰਿੰਗਸ 'ਚ, ਈਅਰ ਰਿੰਗਸ ਸਾਰੇ ਕਿਤੇ। ਤੇ ਆਪਾਂ ਇੱਥੇ ਆਏ ਸੀ ਘੁੰਮਣ, ਦੇਖ ਰਹੇ ਹਾਂ ਵੀ ਕਿੰਨੇ ਰੁਪਈਆਂ ਦੀਆਂ, ਕਿੰਨੇ ਦੇ ਨਹੀਂ।
What is this? Garnet. Garnet. You like to see something ready-made where from you? Can I show you?
ਹਾਂ।
Yeah. Something pendant, ring item starting different different prices.
Uh, how much for
One dollar.
and uh, everything for one dollar?
This is from here to here, one carat, one dollar.
One dollar.
This is five dollar.
Five dollar. And this one?
One dollar.
One dollar.
This one?
Uh, one dollar for
How much you know? Fifteen dollar.
fifteen. Uh, how much for fifteen?
Fifteen? One dollar.
One dollar. Okay. Okay, okay.
මෙයා නාලිකාවකින්
You can you can make a ring also.
Can can men make ring, pendant, earrings.
Okay, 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 okay. Uh, uh, what is the price of uh, ring uh, with uh, okay, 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 okay.
Come, my friend will show. Please, please go අපි වැඩිය මේවා
ਇਹ ਰਿੰਗਾਂ ਨੇ ਮਿੱਤਰੋ ਬਣੀਆਂ ਹੋਈਆਂ ਉਹ ਚੀਜ਼ਾਂ ਨਾਲ ਬਿਲਕੁਲ।
Nineteen thousand five hundred. All four piece.
Nineteen thousand five hundred Sri Lankan.
five hundred Sri Lankan, no Indian.
Okay.
Because Sri Lankan, yeah, no.
Indian.
This natural stone, no artificial.
Okay.
All original gemstone.
India का बीस हजार किसके लिए? ये पूरे पैक के लिए?
Pack, pack, package.
Okay Okay okay. ਲਓ ਬਾਈ, ਮੈਨੂੰ ਫਿਰ ਤੋਂ ਭੁੱਖ ਲੱਗ ਗਈ ਮਤਲਬ, ਤੇ ਮੈਂ ਫਿਰ ਤੋਂ ਆਇਆ ਇਸੇ ਰੈਸਟੋਰੈਂਟ ਤੇ, ਕਿਉਂਕਿ ਮੈਂ ਨਾਨ ਵੈਜ ਖਾਂਦਾ ਨਹੀਂ, ਮੈਂ ਵੈਜ ਖਾਂਦਾ। ਤੇ ਇਸ ਤੋਂ ਬਾਅਦ ਮੈਂ ਮੰਗਾਇਆ ਪਰਾਂਠਾ। ਇਸ ਤੋਂ ਬਾਅਦ ਇਹ ਪਰਾਂਠਾ ਇਹਨਾਂ ਦਾ, ਠੀਕ ਹੈ। ਘਿਓ ਮੈਨੂੰ ਲੱਗਿਆ ਦਿਖਿਆ ਨਹੀਂ ਹੈਗਾ। ਤੇ ਚਾਹ ਮੰਗਾਈ ਹੈ ਮੈਂ। ਇਸ ਤੋਂ ਬਾਅਦ ਦੇਖਦੇ ਹਾਂ ਕੀ ਟੇਸਟ ਹੈ ਕੀ ਨਹੀਂ। ਤੇ ਮਤਲਬ ਫੂਡ ਇੱਥੇ ਥੋੜ੍ਹਾ ਜਿਹਾ ਮਹਿੰਗਾ ਹੈ, ਪਰ ਆਪਾਂ ਨੂੰ ਖਾਣਾ ਪੈਂਦਾ ਹੈ। ਲਓ ਜੀ ਮਿੱਤਰੋ, ਆਪਾਂ ਆ ਗਏ ਬੀਚ ਤੇ। ਕਿਹੜਾ ਬੀਚ ਹੈ ਇਹ?
Artificial beach.
ਲਓ ਜੀ ਮਿੱਤਰੋ, ਇੱਥੇ ਖਾਣ ਪੀਣ ਦਾ ਸਾਰਾ, ਇਹ ਬੜੀਆਂ ਬੜੀਆਂ ਬਿਲਡਿੰਗਾਂ ਨੇ, ਦੇਖ ਸਕਦੇ ਹੋ ਤੁਸੀਂ, ਠੀਕ ਆ। ਆਪਾਂ ਪਹੁੰਚ ਗਏ ਹਾਂ ਬੀਚ ਤੇ, ਤੇ ਚਲੋ ਚੱਲ ਭਾਈ।
Golfer beach.
Golfer beach. ਲਓ ਵੀ ਮਿੱਤਰੋ, ਆਪਾਂ ਆ ਗਏ ਦੀ ਬੀਚ ਤੇ, ਤੇ ਤੁਸੀਂ ਪਹੁੰਚੋ ਛੇਤੀ ਤੋਂ ਛੇਤੀ, ਜਿੱਥੇ ਵੀ ਘੁੰਮਣ ਘਾਮਣ ਦਾ ਤੁਹਾਡਾ ਮਨ ਕਰਦਾ ਜਾਓ, ਠੀਕ ਹੈ ਨਾ। ਜ਼ਿੰਦਗੀ ਨੂੰ ਇੰਜੋਏ ਕਰੋ, ਆਨੰਦ ਮਾਣੋ। ਅਸੀਂ ਤਾਂ ਨਿਕਲ ਗਏ ਘਰੋਂ ਬਾਹਰ, ਠੀਕ ਹੈ, ਠੇਡੇ ਠੂਡੇ ਖਾਣ ਨੂੰ, ਤੇ ਵਧੀਆ ਮਤਲਬ ਨਜ਼ਾਰੇ ਆ ਰਹੇ ਨੇ ਜ਼ਿੰਦਗੀ ਦੇ, ਕੋਈ ਔਖ ਨਹੀਂ, ਕੋਈ ਉਹ ਨਹੀਂ। ਬਾਕੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Love you all, take care, bye bye.
There's nobody else.